ਜਾਤ ਨੂੰ ਜਿਹੜੇ ਐਂਟੀ ਨੈਸ਼ਨਲ ਸਲੋਗਨ ਲਿਖੇ ਗਏ ਸੀ ਪਬਲਿਕ ਪਲੇਸਸ ਤੇ ਕੋਈ ਕੋਈ ਵਾਲ ਤੇ ਸੀ ਕਿਸੇ ਬੋਰਡ ਤੇ ਸੀ ਕਾਲਜ ਦੇ ਇੱਕ ਹੋਰ ਦੋ ਵਾਲਸ ਦੇ ਉੱਤੇ ਸੀਗੇ ਇੱਕ ਕਾਲਜ ਦੇ ਬੋਰਡ ਦੇ ਉੱਤੇ ਸੀਗਾ ਉਸ ਤੋਂ ਬਾਅਦ ਇਮੀਡੀਏਟਲੀ ਜਦੋਂ ਸਾਨੂੰ ਇਨਫੋਰਮੇਸ਼ਨ ਆਈ ਤਾਂ ਪੁਲਿਸ ਨੇ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਤਿੰਨ ਅਸੀਂ ਵੱਖ-ਵੱਖ ਐਫ ਆਈ ਆਰ ਦਰਜ ਕੀਤੀਆਂ ਸਿਵਲ ਲਾਈਨ ਕੈਂਟ ਔਰ ਏ ਡਿਵੀਜ਼ਨ ਦੇ ਵਿੱਚ ਔਰ ਇਹਦੇ ਚ ਸਾਡੀਆਂ ਟੀਮਾਂ ਨੇ ਦਿਨ ਰਾਤ ਮਿਹਨਤ ਕੀਤੀ ਸਾਰੇ ਆਫੀਸਰਸ ਨੇ ਦਿਨ ਰਾਤ ਮਿਹਨਤ ਕੀਤੀ ਔਰ ਸਾਰੇ ਇਕਜੁੱਟ ਹੋ ਕੇ ਲਾਗੇ ਕਿ ਅਸੀਂ ਇਹਨੂੰ ਇੱਕ ਚੈਲੰਜ ਲੈ ਕੇ ਇਹਨੂੰ ਸੋਲਵ ਕਰਨਾ ਹੈ ਔਰ ਮੈਂ ਤੁਹਾਡਨਾ ਸ਼ੇਅਰ ਕਰਦਾ ਕਿ ਵਿਦਨ 24 ਘੰਟੇ ਵੀ ਨਹੀਂ ਹੋਏ ਅਜੇ ਉਸ ਤੋਂ ਪਹਿਲਾਂ ਪਹਿਲਾਂ ਦੋਨੋਂ ਮੁਲਜ਼ਮ ਫੜੇ ਗਏ ਆ ਸਾਰੇ ਤਿੰਨੋਂ ਕੇਸ ਸਟ੍ਰੇਸ ਹੋ ਗਏ ਆ ਔਰ ਸਾਰਾ ਨੈਟਵਰਕ ਵੀ ਸਾਹਮਣੇ ਆ ਗਿਆ ਬੇਸਿਕਲੀ ਜਿਹੜਾ ਫੜਿਆ ਗਿਆ ਮੁਲਜ਼ਮ ਹੈ ਜਸ਼ਨਪ੍ਰੀਤ ਇਹ ਹੈਗਾ ਦਰਗਾਬਾਦ ਪੀਐਸ ਕੋਟਲੀ ਸੂਰਤ ਮੱਲੀਆਂ ਬਟਾਲਾ ਪੁਲਿਸ ਡਿਸਟ੍ਰਿਕਟ ਤੇ ਨਾਲ ਉਹਦੇ ਇੱਕ ਜੂਵਨਾਈਲ ਹੈ ਉਸੇ ਦੇ ਪਿੰਡ ਦਾ ਜਸ਼ਨਪ੍ਰੀਤ ਦੇ ਖਿਲਾਫ ਪਹਿਲਾਂ ਇੱਕ ਮਕਦਮਾ ਦਰਜ ਹੈ ਉਹ ਵੀ ਲੜਾਈ ਝਗੜੇ ਦਾ ਤਾਂ ਕੋਟਲੀ ਸੂਰਤ ਮੱਲੀਆਂ ਦੇ ਵਿੱਚ ਹੀ ਥਾਣੇ 'ਚ ਇਹਦੀ ਉਮਰ 22 ਸਾਲ ਦੀ ਹੈਗੀ ਆ ਤੇ ਖੇਤੀ ਦਾ ਕੰਮ ਕਰਦਾ ਜੋ ਮੁੱਢਲੀ ਪੁੱਛਗਿੱਛ ਕੀਤੀ ਗਈ ਹੈ ਉਹ ਚੋ ਇਹ ਗੱਲ ਪਤਾ ਲੱਗੀ ਹੈ ਕਿ ਇਹਨੂੰ ਇੱਕ ਸ਼ਮਸ਼ੇਰ ਸ਼ੇਰਾ ਹੈਗਾ ਮਾਨਪਿੰਡ ਦਾ ਪੀਐਸ ਡੇਰਾ ਬਾਬਾ ਨਾਨਕ ਜੋ ਕਿ ਇਸ ਟਾਈਮ ਅਬ੍ਰੋਡ ਹੈ ਉਹਨੇ ਇਹਨਾਂ ਸੰਪਰਕ ਕਰਕੇ ਇਹਨੂੰ ਲਾਲਚ ਦਿੱਤਾ ਕਿ ਤੈਨੂੰ ਪੈਸੇ ਭੇਜਾਂਗੇ ਉਹ ਇਹ ਕੰਮ ਕਰਦੇ ਆਇਤਾ ਕਿ ਇਹਨੂੰ 1 ਰੁਪਿਆ ਵੀ ਨਹੀਂ ਮਿਲਿਆ ਜੋ ਇਹਨਾਂ ਦੀ ਪੁਸ਼ਟੀ ਆਈ ਹੈ ਬੁਬਰਾ ਕੀਤਾ ਗਿਆ ਨੌਜਵਾਨਾਂ ਨੂੰ ਇਸ ਗੱਲ ਵਾਸਤੇ ਉਹ ਉਹਨਾਂ ਦੇ ਬਹਿਕਾਵੇ ਚ ਆ ਕੇ ਤੇ ਇਹ ਕੰਮ ਕਰ ਚੁੱਕੇ ਇਹ ਸਨੈਪਚੈਟ ਜਿਹੜੀ ਆਈਡੀ ਹੈ ਉਹਦੇ ਧਰਾਏ ਰਾਹੀਂ ਸ਼ਮਸ਼ੇਰ ਸ਼ੇਰੇ ਨਾਲ ਇਨਟੈਕ ਸੀਗਾ ਇਹਨੇ ਵੀਡੀਓ ਬਣਾ ਕੇ ਵੀ ਉਹਨੂੰ ਭੇਜੀਆਂ ਜੋ ਕਿ ਤੁਹਾਨੂੰ ਪਤਾ ਐਸਐਫਜੀ ਦੇ ਬੰਦਿਆਂ ਨੇ ਮੁੜ ਕੇ ਉਹਨੂੰ ਸੋਸ਼ਲ ਮੀਡੀਆ ਤੇ ਲੋਡ ਕਰ ਦਿੱਤਾ ਤੋਂ ਮੈਂ ਇਸ ਆਪਣੀ ਸਾਰੀ ਟੀਮ ਨੂੰ ਮੁਬਾਰਕਬਾਦ ਦਿੰਦਾ ਜੇ ਚਰਵਿੰਦਰਪਾਲ ਜੀ ਸਾਡੇ ਡੀਸੀਪੀ ਇਨਵੈਸਟੀਗੇਸ਼ਨ ਹਰਪਾਲ ਜੀ ਏਡੀਸੀਪੀ ਸਾਹਿਬ ਸਾਡੇ ਰਿਸ਼ਵ ਏਸੀਪੀ ਨਾਰਥ ਆਪਣੇ ਜਿਹੜੇ ਦੂਸਰੇ ਸ਼ਿਵਦਰਸ਼ਨ ਜੀ ਏਸੀਪੀ ਵੈਸਟ ਐਸਐਚਓ ਸਿਵਲ ਲਾਈਨ ਐਸਐਚਓ ਕੈਂਟ ਮੋਹਿਤ ਗੁਰਪ੍ਰੀਤ ਸਿਵਲ ਲਾਈਨ ਕੇ ਅਮਨ ਏ ਡਿਵੀਜ਼ਨ ਸਾਡੇ ਐਸਐਚਓ ਨੇ ਇਹਨਾਂ ਸਾਰਿਆਂ ਨੇ ਔਰ ਇਹਨਾਂ ਦੀ ਟੀਮ ਨੇ ਦਿਨ ਰਾਤ ਮਿਹਨਤ ਕੀਤੀ ਔਰ ਇਹਨਾਂ ਕਲੀਅਰ ਟਰੈਕ ਕੀਤਾ ਸਾਰੇ ਕੇਸ ਨੂੰ ਟੈਕਨੀਕਲ ਐਵੀਡੈਂਸ ਵੀ ਹਿਊਮਨ ਇੰਟ ਵੀ ਬਹੁਤ ਸਾਰੇ ਲੋਕਾਂ ਨੂੰ ਪੁੱਛਿਆ ਜਿੱਥੋਂ ਈ ਰਿਕਸ਼ੇ ਲੈ ਗਏ ਜਾਂ ਹੋਰ ਕਿਤੇ ਵੀ ਫਿਗਰ ਹੋਏ ਤਾਂ ਉਥੋਂ ਸਾਰੀ ਜਿਹੜੀ ਐਵੀਡੈਂਸ ਨੂੰ ਇਕੱਠੇ ਕੀਤਾ ਗਿਆ ਇਕੱਠੇ ਕਰਕੇ ਤੇ ਇਹਨਾਂ ਨੂੰ ਅੱਜ ਜਿਹੜੀ ਗ੍ਰਿਫਤਾਰੀ ਹੈ ਸਾਡੀ ਸੀਆਈਏ ਟੀਮ ਨੇ ਇੰਸਪੈਕਟਰ ਮੋਲਕਦੀਪ ਦੀ ਅਗਵਾਈ ਦੇ ਵਿੱਚ ਉਹਨਾਂ ਨੇ ਅਰੈਸਟ ਕੀਤਾ ਇਹਨਾਂ ਦੋਨਾਂ ਨੂੰ ਔਰ ਇਹਨਾਂ ਨੂੰ ਕੱਲ ਪ੍ਰੋਡਿਊਸ ਕੀਤਾ ਜਾਊਗਾ ਮੇਨ ਗੱਲ ਇਹਦੇ ਵਿੱਚ ਇਹੀ ਆਈ ਹੈ ਕਿ ਲਾਲਚ ਦੇ ਪੈਸੇ ਦੇ ਲਾਲਚ ਵਿੱਚ ਬਹਿਕਾਵੇ ਨਾਲ ਬਾਹਰ ਬੈਠੇ ਲੋਕਾਂ ਨੇ ਇਹਨਾਂ ਨੂੰ ਗੁੰਮਰਾਹ ਕਰਕੇ ਔਰ ਪੈਸੇ ਦਾ ਲਾਲਚ ਦਿੱਤਾ ਜਿੱਥੇ ਕਿ ਦਿੱਤਾ 1 ਰੁਪਿਆ ਵੀ ਨਹੀਂ ਅਜੇ ਤੱਕ ਇਹ ਦੋਨੋਂ ਇਹ ਨੌਜਵਾਨ ਜਿਹੜੇ ਉਹ ਬਹਿਕਾਵੇ ਚ ਆ ਕੇ ਇਹਨਾਂ ਨੇ ਇੱਕ ਜਿਹੜਾ ਕ੍ਰਾਈਮ ਨੂੰ ਅੰਜਾਮ ਦਿੱਤਾ ਔਰ ਪਰ ਮੈਂ ਸ਼ਲਾਘਾ ਕਰਦਾ ਟੀਮ ਦੀ ਕਿ ਤੁਹਾਨੂੰ ਵੀ ਪਤਾ ਹੈ ਕਿ ਬਹੁਤ ਇਮੀਡੀਏਟ ਇੰਨੀ ਟਿਕਲਿਸ਼ ਤੇ ਡਿਟੇਲਡ ਇਨਵੈਸਟੀਗੇਸ਼ਨ ਬੜੀ ਮੁਸ਼ਕਲ ਹੈ ਪਰ ਫਿਰ ਵੀ ਇਹ ਡਿਟੈਕਸ਼ਨ ਬੜੀ ਹਾਈ ਲੈਵਲ ਦੀ ਮੈਂ ਸਮਝਦਾ ਕਹਿ ਸਕਦੇ ਇਹਨੂੰ ਕਿ ਪ੍ਰੋਫੈਸ਼ਨਲ ਵੇ ਨਾਲ ਕੀਤੀ ਗਈ ਜਿਹਦਾ ਕਿ ਰਿਜ਼ਲਟ ਤੁਹਾਡੇ ਸਾਹਮਣੇ ਸਰ ਪੰਨੂ ਦਾ ਕੀ ਰੋਲ ਹੈ ਦੇ ਵਿੱਚ ਦੇਖੋ ਪੰਨੂ ਦਾ ਤਾਂ ਰੋਲ ਤੁਹਾਡੇ ਸਾਹਮਣੇ ਹੀ ਆ ਜੀ ਮੈਂ ਉਹਦੇ ਬਾਰੇ ਕੀ ਕਹਣਾ ਸਾਰਿਆਂ ਨੂੰ ਪਤਾ ਹੀ ਹੈ ਇਹਦੇ ਜਿਹੜਾ ਸ਼ਮਸ਼ੇਰ ਸ਼ੇਰੇ ਦੇ ਇੱਕ ਕੰਟੈਕਟ ਇਨ ਬਿਟਵੀਨ ਹੈ ਇਹਨਾਂ ਦੋਨਾਂ ਦੇ ਔਰ ਉਹਨਾਂ ਨੇ ਇਹ ਬੰਦਿਆਂ ਨੂੰ ਬਹਿਕਾਵੇ ਚ ਲੈ ਕੇ ਲਾਲਚਿ ਚ ਲੈ ਕੇ ਹੁਣ ਇਹ ਆਪਾਂ ਨਹੀਂ ਕਹਿ ਸਕਦੇ ਕਿ ਉਹਦਾ ਕੀ ਅੱਗੇ ਲਿੰਕ ਹੈ ਰਪਾ ਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਕਿਸ ਤਰ੍ਹਾਂ ਦੀਆਂ ਕਾਰਵਾਈਆਂ ਕੌਣ ਕਰ ਰਿਹਾ ਹੈ ਸੰਜੀਤ ਸਰਾ ਕਿੱਥੇ ਲੱਗੇ ਐਸ ਵੇਲੇ ਪਤਾ ਲੱਗਿਆ ਸੀ ਪਹਿਲਾਂ ਆਰਮੀਨੀਆ ਸੀਗਾ ਜੀ ਹੁਣ ਕਿਤੇ ਅੱਗੇ ਮੂਵ ਕੀਤਾ ਯੂਰਪ ਚ ਸ਼ਾਇਦ ਅਜੇ ਕਲੀਅਰ ਨਹੀਂ ਉਹਦੇ ਬਾਰੇ ਤਾਂ ਹੀ ਮੈਂ ਕਹਿ ਰਿਹਾ ਕਿ ਬਾਹਰ ਰਹਿ ਰਿਹਾ ਅਬਰਾਉਟ ਦਾ ਸਦੋਗਨ ਇਹ ਨਾ ਜੇ ਕਿਸੇ ਦਾ ਇਹ ਤੋਂ ਲੱਭ ਹਾਂਜੀ ਜੀ ਤੇ ਸਦੋਗਨ ਇਹ ਨਾ ਜੇ ਕਿਸੇ ਤਨਾ ਥਾਵਾਂ ਤੇ ਤਿੰਨੋਂ ਜਗ੍ਹਾ ਜੀ ਇਹ ਤਿੰਨੋਂ ਹੀ ਐਸੀ ਹਾਂਜੀ ਪਹਿਲਾਂ ਹਾਂਜੀ ਬਿਲਕੁਲ ਪਹਿਲਾਂ ਵਹੀ ਕਲ ਮੋਟਰਸਾਈਕਲ ਵੀ ਕੀਤਾ ਹੈ ਇੱਕ ਹੋਰ ਪਬਲਿਕ ਟਰਾਂਸਪੋਰਟ ਵੀ ਕੀਤੀ ਹੈ ਇਹਨਾਂ ਨੂੰ ਪਤਾ ਕਿ ਸਰ ਐਸਐਫ ਜੀ ਦਾ ਪਤਾ ਸੀ ਇਹਨਾਂ ਨੂੰ ਕਿ ਉਹਨਾਂ ਨੇ ਇਹ ਲਿਖ ਰਹੇ ਜਾਂ ਕਿ ਉਹਦਾ ਨਾਮ ਇਹ ਤਾਂ ਦੇਖੋ ਹੁਣ ਟੂ अर्ਲੀ ਹੈ ਹੁਣ ਤਾਂ ਬੰਦੇ ਫੜੇ ਗਏ ਆ ਤੁਸੀਂ ਸਾਰੀਆਂ ਗੱਲਾਂ ਆਪਾਂ ਤੁਹਾਡਾ ਸ਼ੇਅਰ ਕਰ ਦਾਂਗੇ ਮੇਰਾ ਮਕਸਦ ਸੀ ਵੀ ਤੁਹਾਨੂੰ ਸਾਰਿਆਂ ਨੂੰ ਇਹ ਇਮੀਡੀਏਟ ਸ਼ੇਅਰ ਕੀਤੀ ਜਾਵੇ ਖਬਰ ਕਿਉਂਕਿ ਅਜੇ ਇਨਵੈਸਟੀਗੇਸ਼ਨ ਤਾਂ ਸ਼ੁਰੂ ਆਤਾ ਹੈ ਅਜੇ ਅਰੈਸਟ ਕਰਕੇ ਜਿੰਨੀ ਪ੍ਰੀਲੀਮਿਨਰੀ ਸਾਡੇ ਕੋਲ ਆਈ ਹੈ ਉਹ ਤੁਹਾਡਾ ਇਮੀਡੀਏਟਲੀ ਸ਼ੇਅਰ ਕੀਤੀ ਗਈ ਸੜਕਾ ਦੋ ਹੀ ਨਾਂ ਬਾਅਦ ਕਿੰਨੇ ਸਮੇਂ ਤੋਂ ਸੁਪਰਸਟੇ ਸੀਗੇ ਨਹੀਂ ਕਿਨਵਾਲਕ ਇਹ ਕੋਈ ਅਨਵਾਲਕ ਜੀ ਜਿਹੜਾ ਜਸ਼ਨਪ੍ਰੀਤ ਹੈ ਉਹਦਾ ਕੋਈ ਏਰੀਆ ਸੇਮ ਹੈ ਉਥੇ ਕੋਈ ਨਾ ਕੋਈ ਜੁੜਦੇ ਰਹਿੰਦੇ ਆ ਇਟਲੀ ਹੋਰ ਉਧਰਲੇ ਏਰੀਏ ਦੇ ਕੋਈ ਲੋਕ ਕਈ ਸਾਡੇ ਇਨਵੈਸਟੀਗੇਸ਼ਨ ਚ ਅਸੀਂ ਪਹਿਲਾਂ ਵੀ ਆਏ ਆ ਲੋਕ ਜਿਹੜੇ ਬਾਹਰ ਯੂਰਪ ਤੇ ਬੈਠੇ ਆ ਔਰ ਆਪਣੇ ਨੇੜੇ ਤਰੇੜੇ ਦੇ ਮੁੰਡਿਆਂ ਨੂੰ ਪਿੰਡ ਦੇ ਬੱਚਿਆਂ ਨੂੰ ਗੁੰਮਰਾਹ ਕਰਦੇ ਰਹਿੰਦੇ ਇਹੋ ਜਿਹੇ ਕੰਮ ਵਾਸਤੇ ਵੀ ਮੈਂ ਤੈਨੂੰ ਇਹ ਕਰ ਦੂੰਗਾ ਉਹ ਕਰ ਦੂੰਗਾ ਇਹਨਾਂ ਨੂੰ ਵੀ ਉਹਨਾਂ ਨੇ ਮਤਲਬ ਪੈਸੇ ਦਾ ਲਾਲਚ ਦਿੱਤਾ ਪਰ ਜਿਵੇਂ ਪਹਿਲੇ ਦੂਜੇ ਕੇਸਾਂ 'ਚ ਵੀ ਦੇਖਿਆ ਕਿ ਦਿੱਤਾ 1 ਰੁਪਇਆ ਵੀ ਨਹੀਂ ਪੈਸੇ ਦੇਣੇ ਸੀ ਇਹਨੇ ਪੈਸੇ ਦੇਣੇ ਸੀ ਬਹੁਤ ਥੋੜੀ ਐਵੇਂ ਕੁਝ ਹਜ਼ਾਰਾਂ 'ਚ ਸਰ ਰਾਸ਼ਟਰ ਦ੍ਰੋਹ ਦਾ ਮਾਮਲਾ ਦਰਜ ਹੋਇਆ ਜੀ ਹਾਂਜੀ ਰਾਸ਼ਟਰ ਦ੍ਰੋਹ ਦਾ ਮਾਮਲਾ ਸਾਰੇ ਅੰਡਰ ਸੈਕਸ਼ਨ ਜਿਹੜੀਆਂ ਹੈਗੀਆਂ ਵੀ ਐਨ ਐਸ ਦੀਆਂ ਸਾਰੀਆਂ ਲਾਈਆਂ ਜੀ ਸਰ ਇਹ ਬੰਛਾ ਪੀਸੀ ਡਰਾਣਾ ਲੋਕਾਂ ਨੂੰ ਕੀ ਇਹਦੇ ਲਿਖਣ ਦਾ ਕੀ ਮਤਲਬ ਤੁਹਾਨੂੰ ਪਤਾ ਹੀ ਹੈ ਜੀ ਮੈਂ ਉਹਦੇ ਬਾਰੇ ਕੀ ਕਹਾਂ ਸ਼ੀਰ ਇਨਵੋਲਵਮੈਂਟ ਇਹ ਇਸੰਪਰੀ ਦੇ ਖਿਲਾਫ ਬਾਹਰ ਹੈ ਉਹ ਪਹਿਲਾਂ ਕਿ ਕਿਸੇ ਕੇਸ ਦੇ ਨਾਮ ਆਇਆ ਉਹਦਾ ਵੀ ਪਤਾ ਕਰਦੇ ਆ ਸ਼ਮਸ਼ੀਰ ਛੇਰਾਮਾਨ ਕਹਿੰਦੇ ਆ ਉਹਨੂੰ ਕਾਫੀ ਬੰਦਾ ਹੈਗਾ ਉਹਦਾ ਬੈਕਗ੍ਰਾਉਂਡ ਲੈਣੇ ਆ ਹੁਣ ਬਟਾਲੇ ਤੋਂ ਜੀ ਕਿਉਂਕਿ ਰਹਿਣ ਵਾਲੇ ਦੋਨੋਂ ਨੇਬਰਿੰਗ ਡਿਸਟ੍ਰਿਕਟ ਦੇ ਸਾਡੇ ਡਿਸਟ੍ਰਿਕਟ ਦੇ ਨਹੀਂ ਹੈ ਜੀ ਸਨੈਪਚੈਟ ਤੋਂ ਵੀਡੀਓ ਇਹਨਾਂ ਨੇ ਭੇਜੀ ਕਿ ਉਹਨੇ ਵੀਡੀਓ ਬਰਾਗ ਕੇ ਭੇਜੀ ਕਿ ਨਹੀਂ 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 ਉਹ ਇਹਨਾਂ ਨੇ ਫੋਟੋ ਖਿੱਚ ਕੇ ਵੀਡੀਓ ਬਣਾ ਕੇ ਭੇਜੀ ਉਹਨੂੰ ਤੇ ਜਿਹੜੇ ਜਿਹੜੇ ਇਲਾਕੇ ਸੀ ਕਿਵੇਂ ਆਇਡੈਂਟੀਫਾਈ ਕੀਤਾ ਕਿ ਇੱਥੇ ਇੱਥੇ ਇਹਨਾਂ ਨੇ ਲਏ ਉਹ ਚੱਲ ਰਿਹਾ ਜੀ ਹੁਣ ਆਪਾਂ ਸਾਰਾ ਇਟ ਇਜ਼ ਟੂ अर्ਲੀ ਟੂ ਸੇ ਉਹਨ ਤਾਂ ਬੰਦੇ ਫੜ ਕੇ ਪਟਾਲੇ ਤੋਂ ਲੈ ਕੇ ਆਏ ਆ ਤੇ ਇਮੀਡੀਏਟਲੀ ਤੁਹਾਡੇ ਨਾਲ ਸ਼ੇਅਰ ਕੀਤੀ ਗਈ ਐ ਅਸੀਂ ਹਾਂਜੀ ਹਾਂਜੀ ਥੈਂਕ ਯੂ ਜੀ